ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ। ਅੱਜ ਮਿਲੇ ਹਾਂ ਜੀ ਆਪਾਂ ਪੇਕੇ ਘਰ, ਕਿਉਂਕਿ ਕੱਲ੍ਹ ਜਿਵੇਂ ਬਲੌਗ ਹੈਗਾ ਸੀ ਆਪਣਾ, ਜਾਣੀ ਹੁਣ ਤਾਂ ਚਲੋ ਇਹ ਸੀਗਾ ਵੀ 2 ਦਿਨ ਦਾ, 2 ਦਿਨ ਹੋ ਗਏ ਸੀ ਪਾਇਆ ਨਹੀਂ ਸੀ ਬਲੌਗ। ਇਹ ਸੀ ਰੀਜ਼ਨ ਵੀ ਪੇਕੇ ਘਰ ਜਾ ਕੇ ਜੀ ਫਿਰ ਇਹ ਹੋ ਜਾਂਦਾ ਵੀ ਬਸ ਇੱਧਰ ਉੱਧਰ ਸੈਰ ਸਪਾਟੇ ਹੀ ਹੁੰਦੇ ਨੇ। ਕੁਛ ਥੋੜ੍ਹੇ ਬਹੁਤੇ ਕੰਮ ਕਾਰ ਕਰਨ ਵਾਲੇ ਜ਼ਰੂਰੀ ਸੀਗੇ, ਉਹਨਾਂ ਕਰਕੇ ਥੋੜ੍ਹਾ ਹੋ ਗਿਆ ਸੀ ਵੀ ਬਲੌਗ ਬਣ ਚੁੱਕੇ ਸੀ, ਪਰ ਐਡੀਟਿੰਗ ਅਤੇ ਵੋਇਸ ਓਵਰ ਦਾ ਟਾਈਮ ਨਹੀਂ ਲੱਗਿਆ। So please, I'm really sorry, ਕਿਉਂਕਿ ਜੀ ਉੱਥੇ ਬਲੋਗਿੰਗ ਦਾ ਇਹ ਹੋ ਗਿਆ ਸੀ ਮਕਸਦ ਵੀ ਆਪਾਂ ਨੂੰ ਛੁੱਟੀ ਉਹ 2 ਦਿਨ ਦੀ ਮਿਲੀ ਸੀ। ਫਿਰ 2 ਦਿਨ ਦੇ ਵਿੱਚ ਇਹ ਸੀਗਾ ਵੀ ਕੰਮ ਕਾਰ ਵੀ ਕਰਨ ਵਾਲੇ ਸੀਗੇ ਜਿਹੜੇ ਕਰਨੇ ਨੇ, ਇੱਕ ਦੋ ਥਾਵਾਂ 'ਤੇ ਜਾ ਕੇ ਵੀ ਆਉਣਾ ਸੀ, ਉਹ ਵੀ ਜ਼ਰੂਰੀ ਸੀਗਾ। ਬਸ ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਹੈ ਨਾ ਵੀ ਬਲੋਗਿੰਗ ਨੂੰ ਵੀ ਕਾਫੀ ਟਾਈਮ ਚਾਹੀਦਾ, ਤਾਂ ਇਹ ਕੰਮ ਹੁੰਦੇ ਨੇ। ਫਿਰ ਮੈਂ ਇਹ ਕਰ ਤਾਂ ਲਏ ਸੀਗੇ, ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਕੋਈ ਨਾ, ਵੀ ਬਾਅਦ ਵਿੱਚ ਕਰ ਦੂੰਗੀ, ਤੁਹਾਨੂੰ ਦਿਖਾ ਦੂੰਗੀ ਵੀ ਹਾਂ ਪੇਕੇ ਗਏ ਸੀਗੇ ਅਸੀਂ। ਕੁਛ ਜਣਿਆਂ ਨੂੰ ਤਾਂ ਇਹ ਹੋ ਗਿਆ ਸੀ ਵੀ ਪਤਾ ਨਹੀਂ ਰਾਜਦੀਪ ਵਾਕਈ ਘਰ ਛੱਡ ਕੇ ਚਲੇ ਗਈ। ਇੱਦਾਂ ਦੀ ਕੋਈ ਗੱਲ ਨਹੀਂ ਜੀ, ਉਹ ਤਾਂ ਬਸ ਇਹ ਸੀਗਾ ਵੀ ਜਾ ਰਹੇ ਸੀ ਆਪਾਂ, ਉਹ ਸੀਗਾ ਵੀ ਆਪਾਂ ਘਰ ਤੋਂ ਜਾ ਰਹੇ ਹਾਂ, ਵੀ ਘਰ ਛੱਡਤਾ ਹੈ ਨਾ, ਬਸ ਇਹ ਸੀਗਾ। ਤਾਂ ਕਰਕੇ ਜੀ ਇੱਥੇ ਆਪਾਂ ਬਸ ਦੁਪਹਿਰ ਕੁ ਦਾ ਟਾਈਮ ਸੀਗਾ, ਮੈਂ ਉਹ ਕਰਕੇ ਉਸ ਬਸ ਥੋੜ੍ਹੀ ਦੇਰ ਬੈਠੀ ਸੀ, ਕਿਉਂਕਿ ਮੈਨੂੰ ਪਹਿਲਾਂ ਸਵੇਰੇ ਥੋੜ੍ਹੇ ਬਹੁਤੇ ਕੱਪੜਿਆਂ ਦਾ ਕਰਨ ਵਾਲਾ ਸੀ ਕੰਮ, ਕੁਛ ਥੋੜ੍ਹਾ ਡੀਪ ਕਲੀਨਿੰਗ ਦਾ ਸੀਗਾ, ਤਾਂ ਕਰਕੇ ਜੀ ਬਸ ਇੱਥੇ ਹੈਗਾ ਸੀ ਜਾਣੀ। ਫਿਰ ਅਸੀਂ, ਮੈਂ, ਮੇਰੇ ਕਜ਼ਨ ਨੇ, ਮੰਮੀ ਨੇ, ਅਸੀਂ ਸਾਰਿਆਂ ਨੇ ਬੈਠ ਕੇ ਖੂਬ ਸਾਰੀਆਂ ਗੱਲਾਂ ਕੀਤੀਆਂ। ਕਾਫੀ ਟਾਈਮ ਸਪੈਂਡ ਕਰਨ ਤੋਂ ਬਾਅਦ ਫਿਰ ਮੈਂ ਇੱਥੇ ਲੱਗੀ ਸੀ 4-5 ਕੁ ਵਜੇ ਸ਼ੇਕ ਬਣਾਉਣ। ਮੈਂ ਕਿਹਾ ਵੀ ਚਲੋ ਸ਼ੇਕ ਬਣਾਉਂਦੀ ਹਾਂ, ਕਿਉਂਕਿ ਸਾਡੇ ਮਤਲਬ ਕਾਫੀ ਟਾਈਮ ਤੋਂ ਜਾਣੀ ਡੇਲੀ ਰੂਟੀਨ ਜਿਹੀ ਬਣ ਗਈ ਆ, ਸਾਰਿਆਂ ਨੂੰ ਹੋ ਜਾਂਦਾ ਚਲੋ, ਕਿਉਂਕਿ ਚਾਹ ਪੀਤੀ ਨੂੰ ਟਾਈਮ ਹੋਇਆ ਹੁੰਦਾ, ਵੀ ਚਲੋ ਸ਼ੇਕ ਬਣਾ ਕੇ ਪੀਂਦੇ ਹਾਂ। ਨਾਲੇ ਮੈਨੂੰ ਇਹ ਸੀ ਵੀ ਚਲੋ ਸ਼ਾਮ ਨੂੰ ਰੋਟੀ, ਸਵੇਰੇ ਸ਼ਾਮ ਰੋਟੀ ਵਾਲੇ ਤਾਂ ਚਲੋ ਆ ਜਾਂਦੇ ਨੇ, ਸਾਡੇ ਭੂਆ ਜੀ ਉਹ ਲੱਗਦੇ ਨੇ, ਇੱਥੇ ਹੀ ਰਹਿੰਦੇ ਨੇ ਜੀ ਉਹ, ਜਿਹੜੇ ਮੰਮੀ ਉਹਨਾਂ ਦੀ ਰੋਟੀ ਬਣਾ ਕੇ ਜਾਂਦੇ ਨੇ। ਵੀ ਚਲੋ ਦਾਲ ਸਬਜ਼ੀ ਰੋਟੀ ਪਾਣੀ ਬਣਾ ਤਾਂ ਜਾਂਦੇ ਨੇ, ਪਰ ਮੇਰੇ ਕਾਲੇ ਛੋਲਿਆਂ ਦੀ, ਕਾਲੇ ਚਨੇ ਭਿਉਂਤੇ ਹੋਏ ਸੀਗੇ, ਉਹਦੇ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਉਹਨਾਂ ਨੂੰ ਉਬਾਲ ਵੀ ਦੇਣਾ ਰੱਖ ਦਿੰਦੀ ਹਾਂ, ਵੀ ਦੋ ਚਾਰ ਵਿਸਲ ਵੱਜ ਜਾਣਗੇ, ਵੀ ਫਿਰ ਉਹਨਾਂ ਨੂੰ ਸਬਜ਼ੀ ਬਣਾਉਣੀ ਥੋੜ੍ਹੀ ਆਸਾਨ ਹੋ ਜੂਗੀ।
ਕਿਉਂਕਿ ਉਹਨੂੰ ਸਬਜ਼ੀ ਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ। ਬਸ ਇਹ ਸੀ ਮੈਨੂੰ। ਮੈਂ ਉੱਥੇ ਬਸ ਬੈਠ ਕੇ ਮੈਂ ਕਿਹਾ ਵੀ ਚਲੋ ਨਾਲੇ ਮੈਂ ਸ਼ੇਕ ਪੀ ਲੈਂਦੀ ਹਾਂ, ਨਾਲੇ ਮੈਂ ਦੋ ਤਿੰਨ ਕੁ ਵਿੱਚ ਆਲੂ ਪਾਉਣੇ ਸੀ, ਮੈਂ ਕਿਹਾ ਵੀ ਚਲੋ ਨਾਲ ਹੀ ਉਬਾਲ ਲੈਂਦੀ ਹਾਂ। ਉੱਦਾਂ ਮੈਂ ਕਟਿੰਗ ਕਰਕੇ ਨਹੀਂ ਅਸੀਂ ਕਦੇ ਵੀ ਪਾਏ ਹੈਗੇ ਸਬਜ਼ੀ 'ਚ, ਬਸ ਇੱਦਾਂ ਹੀ ਪਾਉਂਦੇ ਹੁੰਦੇ ਹਾਂ ਵੀ ਉਬਾਲ ਕੇ ਥੋੜ੍ਹੀ ਇਹ ਹੋ ਜਾਂਦਾ ਵੀ ਵਧੀਆ ਸਬਜ਼ੀ ਦੀ ਥੋੜ੍ਹੀ ਗਰੇਵੀ ਜਿਹੀ ਹੋ ਜਾਂਦੀ ਹੈ। ਤਾਂ ਉਹ ਰੱਖਤੇ ਸੀ, ਮੈਂ ਕਿਹਾ ਵੀ ਚਲੋ ਉਹ ਰੱਖ ਕੇ ਫਿਰ ਜਿਹੜੇ ਸਵੇਰ ਦੇ ਕੱਪੜੇ ਧੋਤੇ ਪਏ ਸੀਗੇ, ਥੋੜ੍ਹੇ ਬਹੁਤੇ ਗਰਮ ਕੱਪੜੇ ਰਹਿੰਦੇ ਸੀਗੇ ਮੰਮੀ ਉਹਨਾਂ ਦੇ, ਮੰਮੀ ਦੇ, ਗੁਰਪ੍ਰੀਤ ਦੇ ਡੈਡੀ ਦੇ, ਸਾਰਿਆਂ ਦੇ, ਮੈਂ ਕਿਹਾ ਵੀ ਚਲ ਉਹ ਸਮਾਨ ਲੈਂਦੇ। ਇਹ ਨੇ ਜੀ ਮੇਰੇ ਤਾਈ ਜੀ, ਜਿਹੜੀ ਮੇਰੀ ਕਜ਼ਨ ਬੈਠੀ ਸੀ ਉਹਦੇ ਮੰਮੀ ਨੇ ਇਹ। ਬਸ ਉਹ ਵੀ ਆ ਗਏ ਸੀ ਇੱਧਰ ਨੂੰ ਗੇੜਾ ਕੱਢਣ, ਨਾਲੇ ਉਹ ਲੱਗ ਗਏ ਸੀ ਤੈਅ ਲਗਾਉਣ ਕੱਪੜਿਆਂ ਦੀ। ਅਤੇ ਬਸ ਮੈਂ ਵੀ ਖੜ੍ਹੀ ਖੜ੍ਹੀ ਮੈਂ ਕਿਹਾ ਵੀ ਚਲੋ ਇਕੱਠੇ 'ਚ ਕਰ ਦਿੰਦੀ ਹਾਂ ਵੀ ਜਿਹੜੇ ਰੱਖਣ ਵਾਲੇ ਨੇ ਕੁਛ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਦੇਖਦੇ ਹਾਂ ਵੀ ਸ਼ਾਮ ਨੂੰ ਰੱਖ ਦੂੰ, ਨਹੀਂ ਫਿਰ ਥੋੜ੍ਹੇ ਜਿਹੇ ਰਹਿੰਦੇ ਸੀ ਕੱਪੜੇ ਧੋਣ ਵਾਲੇ, ਮੈਂ ਕਿਹਾ ਵੀ ਨਹੀਂ ਫਿਰ ਸਵੇਰ ਨੂੰ ਰੱਖ ਦਾਂਗੇ, ਸਵੇਰ ਨੂੰ ਰੱਖੇ ਜਾਣਗੇ। ਚਲੋ ਜੀ, ਫਿਰ ਇੱਥੇ ਅਸੀਂ ਸ਼ਾਮ ਨੂੰ ਜਾਂਦੇ ਹੁੰਦੇ ਹਾਂ ਜੀ ਸਾਰੇ ਇਕੱਠੇ ਹੋ ਕੇ ਸੈਰ ਕਰਨ, ਸੈਰ ਕੀ ਜੀ ਘੁੰਮਣ ਫਿਰਨ ਹੈ ਨਾ। ਵੀ ਇੱਧਰ ਸਾਡੀ ਇੱਕ ਪਲਾਟ ਆ ਸਾਰੇ ਘਰਾਂ ਦਾ ਹੀ ਉੱਧਰ ਨੂੰ। ਇਹ ਲੱਗੀ ਸੀ ਮੰਮੀ ਦੇ ਦਵਾਈ ਪਾਉਣ, ਅਸੀਂ ਸਾਰੇ ਮੰਮੀ ਓ ਕਹਿੰਦੇ ਹਾਂ ਉੱਧਰੋਂ, ਉੱਧਰ ਹੀ ਸਾਰੇ ਤਾਈਆਂ ਨੂੰ ਹੈ ਨਾ। ਇਹ ਮੰਮੀ ਦੇ ਦਵਾਈ ਪਾਉਣ, ਮੰਮੀ ਕਹਿੰਦੇ ਮੇਰੇ ਤਾਂ ਪਈ ਓ ਨਹੀਂ ਹੈਗੀ, ਕਹਿੰਦੇ ਤੂੰ ਕਹੀ ਜਾਂਦੀ ਆ ਮੈਂ ਪਾ ਤੀ ਦਵਾਈ, ਤਾਂ ਕਰਕੇ ਉਹ ਬਹਿਸ ਵਸਈਆ ਚੱਲਦਾ ਸੀਗਾ। ਇਹ ਕਹਿੰਦੀ ਨਹੀਂ ਮੰਮੀ ਵੀ ਪਾਤੀ ਸੀ ਤੁਹਾਡੇ, ਵੀ ਤੁਹਾਨੂੰ ਊਈਂ ਲੱਗੀ ਜਾਂਦਾ ਹੈ ਨਾ ਵੀ ਪਈ ਨਹੀਂ ਹੈਗੀ। ਬਸ ਇੱਥੇ ਅਸੀਂ ਜਾਣਾ ਸੀ ਹੁਣ ਘੁੰਮਣ ਫਿਰਨ। ਚੰਨਵੀਰ ਨੂੰ ਕਹਿੰਦੇ ਸੀ ਵੀ ਚੰਨਵੀਰ ਤੂੰ ਆਪਦੇ ਕੱਪੜੇ ਚੇਂਜ ਕਰਾ ਲਾ, ਵੀ ਫਿਰ ਆਪਾਂ ਗੇੜਾ ਕੱਢਣ ਜਾਂਦੇ ਹਾਂ। ਕਿਉਂਕਿ ਜੀ ਇਹ ਇਕੱਲਾ ਰਹਿਣ ਗਿਝਿਆ ਹੋਇਆ, ਇਹਨੂੰ ਵੀ ਥੋੜ੍ਹਾ ਜਿਹਾ ਐਂ ਹੋ ਜਾਂਦਾ ਨਾ ਜਿਵੇਂ ਬੱਚੇ ਨੂੰ ਡਿਸਟਰਬੈਂਸ ਜਿਹੀ ਹੋ ਜਾਂਦੀ ਹੈ ਵੀ ਸਾਰੇ ਇਕੱਠੇ ਹੋ ਕੇ। ਇੱਕ ਤਾਂ ਜੀ ਇਹਨੂੰ ਚਾਅ ਵੀ ਹੋ ਜਾਂਦਾ ਹੈ ਨਾ ਵੀ ਚਲ ਸਾਰੇ ਮੇਰੇ ਨਾਲ ਖੇਡਣ ਵਾਲੇ, ਪਰ ਇਹ ਹੋ ਜਾਂਦਾ ਵੀ ਇਹ ਛੋਟਾ ਏ ਅਤੇ ਇਹ ਤੋਂ ਸਾਰੇ ਵੱਡੇ ਨੇ, ਕਿਉਂਕਿ ਵੱਡਿਆਂ ਦੀਆਂ ਆਪਦੀਆਂ ਖੇਡਾਂ ਹੋ ਜਾਂਦੀਆਂ ਨੇ, ਇਹਨਾਂ ਦੀਆਂ ਛੋਟੇ ਬੱਚੇ ਦੀ ਆਪਦੀ ਖੇਡ ਹੋ ਜਾਂਦੀ ਹੈ। ਇੱਥੇ ਹਰਜੋਤ ਨੂੰ ਹੈਗਾ ਸੀ ਵੀ ਮੈਂ ਵੀ ਬਲੌਗ ਸਟਾਰਟ ਕਰਨਾ ਹੈ ਹੈ ਨਾ, ਵੀ ਕਿਉਂਕਿ ਇਹਨੂੰ ਘਰੇ ਵੀ ਬਹੁਤ ਆਦਤ ਆ ਹੈ ਨਾ ਵੀ ਮੰਮਾ ਮੈਂ ਬਲੌਗਿੰਗ ਕਰਦਾ ਏ। ਕਿਉਂਕਿ ਜੇ ਜਿੱਦਾਂ ਦਾ ਮਾਹੌਲ ਹੁੰਦਾ ਨਾ ਉੱਦਾਂ ਹੀ ਬੱਚਿਆਂ ਨੂੰ ਹੋ ਜਾਂਦਾ। ਇਹਨੂੰ ਸਾਰਿਆਂ ਨੂੰ ਇਹ ਹੁਣ ਜਿਵੇਂ ਬੱਚੇ ਦੇਖਦੇ ਨੇ ਨਾ, ਬਸ ਉੱਦਾਂ ਉੱਦਾਂ ਸਾਰਿਆਂ ਨੂੰ ਹੋ ਜਾਂਦਾ ਹੁੰਦਾ। ਇਹ ਲੱਗਿਆ ਸੀ ਇਕੱਲਾ ਹੀ ਆਪਦਾ ਮਸਤੀ ਕਰਨ, ਖੇਡਣ ਦੋ ਲੱਕੜ ਦੇ ਟੁਕੜਿਆਂ ਨਾਲ। ਇਹ ਸੀਗੀ ਦੂਜੀ ਭੈਣ ਮੇਰੀ। ਛੁੱਟੀਆਂ 'ਚ ਤਾਂ ਜੀ ਫਿਰ ਇਹੀ ਮਜ਼ਾ ਹੁੰਦਾ ਸਾਰੇ ਇਕੱਠੇ ਹੋਏ ਹੋਏ। ਉੱਧਰ ਜੀ ਇੱਥੇ ਸੋਨੂੰ ਦੇ ਰਹੀ ਸੀ ਸੰਦੀਪ ਨੂੰ ਪਜਾਮੀ ਬਾਰੇ ਕੋਈ ਸ਼ਿਕਸ਼ਾ ਦੇ ਰਹੀ ਸੀ, ਕਹਿੰਦੀ ਇਹ ਪਜਾਮੀ ਉਲਟਾ ਜਿਹੜੀ ਤੂੰ ਪਾਈ ਆ ਵੀ ਉਹ ਕਹਿੰਦੀ ਕੱਲ੍ਹ ਵਾਲੀ ਹੋਰ ਸੀ, ਇਹ ਹੋਰ ਆ। ਬਸ ਇਹਦੇ ਕਰਕੇ ਉਹ ਲੱਗੀ ਹੋਈ ਸੀ ਉਹਨੂੰ ਕਹਿਣ।
हेलो गाइस, कैसे हो? ਸਤਿ ਸ਼੍ਰੀ ਅਕਾਲ।
ਚਲੋ।
ਖੜੇ ਹੋ ਕੇ, ਖੜੇ ਹੋ ਕੇ, ਸਾਰਾ ਕੁਝ ਦਿਖਾ ਦੇ। ਦੇਖੋ ਮੇਰੀ ਮਾਸੀ, ਨਾਨੀ।
ਦੂਸਰੇ ਲੋਕ ਕਰੋ। ਮੈਂ ਕਰਾਂ।
ਬਸ ਜੀ, ਉਹਨੇ ਕੀਤੀ ਫਿਰ ਵਲੋਗਿੰਗ ਦੀ, ਕਿਉਂਕਿ ਬੱਚੇ ਨੂੰ ਇਹ ਹੋ ਜਾਂਦਾ ਨਾ, ਫਿਰ ਥੋੜ੍ਹੀ ਸਮਝ ਘੱਟ ਆਉਂਦੀ ਹੈ ਨਾ ਵੀ ਮੈਂ ਕੀ ਕਰਾਂ ਕੀ ਨਹੀਂ ਕਹਾਂ, ਕਹਿਣ ਦਾ ਥੋੜ੍ਹਾ ਜਿਹਾ ਹੋ ਗਿਆ ਸੀ। ਬਸ ਅਸੀਂ ਸੈਰ ਕਰਕੇ ਆਏ, ਸੈਰ ਕਰਕੇ ਆ ਕੇ ਫਿਰ ਅਸੀਂ ਆ ਗਏ ਸੀ ਇੱਧਰ ਭਾਬੀ ਜੀ ਉਹਨਾਂ ਦੀ ਸਾਈਡ ਗੇੜਾ ਕੱਢਣ, ਕਿਉਂਕਿ ਅਸੀਂ ਦਿਨ 'ਚ ਆਏ ਸੀਗੇ, ਉਦੋਂ ਇਹ ਮਿਲੇ ਨਹੀਂ, ਗਏ ਹੋਏ ਸੀ ਰਿਸ਼ਤੇਦਾਰੀ 'ਚ, ਕੋਈ ਬਾਹਰੋਂ ਆਇਆ ਸੀ ਇਹਨਾਂ ਦੇ। ਉਹੀ ਵਿੱਚ ਦੇਖ ਰਹੇ ਸੀ ਵਾਚ, ਉਹਨਾਂ ਨੇ ਬਾਹਰੋਂ ਲਿਆਂਦੀ ਸੀ ਕੈਨੇਡਾ ਤੋਂ। ਅਤੇ ਫਤਿਹ ਕਹਿੰਦਾ, ਫਤਿਹ ਹੱਸਦਾ ਸੀ, ਕਹਿੰਦਾ ਮੰਮਾ ਕਿੰਨਾ ਦੀ ਆ? ਮੈਂ ਕਿਹਾ ਮੈਨੂੰ ਗਿਫਟ ਆਇਆ ਏ। ਐਂ ਹੱਸਦੇ ਸੀਗੇ। ਬਸ ਭਾਬੀ ਜੀ ਬਣਾ ਰਹੇ ਸੀ ਰੋਟੀ। ਅਸੀਂ ਕਿਹਾ ਵੀ ਚਲੋ, ਇਹ ਸੋਨੂੰ ਕਹਿੰਦੀ ਚੱਲ ਮੈਂ ਐਂ ਕਰਦੀ, ਕਹਿੰਦੀ ਮੈਂ ਬਣਾਉਣੀ ਆ ਤੁਹਾਡੇ ਨਾਲ, ਵੀ ਲਿਆਓ ਮੈਂ ਪੇੜੇ ਕੱਟ ਦਿੰਦੀ ਹਾਂ, ਤੁਸੀਂ ਜਲਦੀ ਜਲਦੀ ਬਣਾ ਲਓ। ਸਾਨੂੰ ਇਹ ਸੀਗਾ ਵੀ ਜਲਦੀ ਜਲਦੀ ਕੰਮ ਕਰਨਗੇ, ਫਿਰ ਸਾਡੇ ਕੋਲ ਬੈਠ ਜਾਣਗੇ ਕੁਛ ਟਾਈਮ। ਬਸ ਜੀ, ਰਣਵੀਰ ਲੱਗਿਆ ਹੋਇਆ ਸੀਗਾ ਵੀਰ ਜੀ ਕੋਲ ਖੇਡਣ, ਉਹ ਕਰਦੇ ਸੀ ਆਪਦਾ ਕੋਈ ਕੰਮ। ਇਹ ਜਿਵੇਂ ਲੱਕੜ ਦਾ ਕੰਮ ਕਰਦੇ ਨੇ, ਬਹੁਤ ਜ਼ਿਆਦਾ ਵਧੀਆ। ਅਸੀਂ ਇੱਥੇ ਵੀ ਕਰਵਾਇਆ ਏ, ਜਾਣੀ ਇੰਨੀ ਜ਼ਿਆਦਾ ਹੱਥ 'ਤੇ ਸਫਾਈ ਆ ਵੀ ਜਿੰਨੀ ਤੁਸੀਂ ਕਹਿ ਦਿਓ, ਬਹੁਤ ਵਧੀਆ ਕੰਮ ਕਰਦੇ ਨੇ ਵੀਰ ਜੀ ਵੀ। ਗਾਹਾਂ ਇਹਨਾਂ ਦਾ ਬੇਟਾ ਵੀ ਪਰਮਜੀਤ, ਇਹ ਸਾਰੇ ਜਿਵੇਂ ਹੁਣ ਪਹਿਲਾਂ ਸਾਡੇ ਤਾਇਆ ਜੀ ਕਰਦੇ ਹੁੰਦੇ ਸੀ, ਫਿਰ ਵੀਰ ਜੀ ਜਾਣੀ ਹੁਣ ਪਰਮਜੀਤ ਵੀ ਕਰਦਾ ਵਧੀਆ ਹੈ ਨਾ। ਸਾਰਿਆਂ ਦਾ ਚਲੋ ਇਹ ਹੋ ਜਾਂਦਾ ਜਿਵੇਂ ਜਿਵੇਂ ਦੇਖਦੇ ਹਾਂ। ਬਸ ਇਹ ਫਤਿਹ ਅਤੇ ਉਹਦੇ ਭੈਣ, ਦੋਨੇ ਭੈਣ ਭਾਈ ਲੱਗੇ ਹੋਏ ਸੀ ਲੜਨ, ਨਾਲੇ ਮਸਤੀਆਂ ਕਰਨ। ਇਹ ਹੈਗੀ ਸੀ ਵੀਡੀਓ ਨੈਕਸਟ ਡੇ ਦੀ, ਦੁਪਹਿਰ ਤੋਂ ਬਾਅਦ ਦੀ। ਮੈਂ ਅਤੇ ਗੁਰਪ੍ਰੀਤ ਗਏ ਸੀ ਬਾਜ਼ਾਰ, ਸਾਨੂੰ ਇੱਕ ਦੋ ਕੁ ਕੰਮ ਸੀਗੇ, ਤਾਂ ਕਰਕੇ ਜੀ ਅਸੀਂ ਜਾਣਾ ਸੀ। ਬਸ ਅਸੀਂ ਉਹ ਭੈਣ ਭਾਈ ਦੋਨੇ ਗਏ ਸੀ ਬਾਜ਼ਾਰ। ਫਤਿਹ ਰਹਿ ਗਿਆ ਸੀ ਘਰੇ ਕਿਉਂਕਿ ਉਹ ਖੇਡਦਾ ਸੀ, ਇੱਕ ਉਹਦਾ ਫਰੈਂਡ ਆ ਗੁਰਜੱਸ, ਕੁਛ ਸੁਖਮਨ ਉਹਨਾਂ ਦੇ ਆਇਆਂ ਕਰਕੇ ਬਸ ਇਹ ਹੋ ਜਾਂਦਾ ਜੀ ਉਹਨੂੰ। ਕੁਛ ਉਹਨੂੰ ਥੋੜ੍ਹਾ ਜਿਹਾ ਨਾਨਕਿਆਂ ਦਾ ਵੱਧ ਰਹਿੰਦਾ ਕਿਉਂਕਿ ਉਹ ਨਾਨਕੇ ਮਤਲਬ ਉਹਦਾ ਫਰੈਂਡ ਸਰਕਲ ਵੱਡਾ ਏ, ਪਰ ਦਾਦਕੇ ਥੋੜ੍ਹਾ ਛੋਟਾ ਏ ਉਹਦਾ ਫਰੈਂਡ ਸਰਕਲ, ਤਾਂ ਕਰਕੇ ਉਹਦਾ ਨਾਨਕੇ ਲੱਗਦਾ ਵੀ ਜੀਅ ਬਹੁਤ ਆ ਜੀ। ਚਲੋ ਜੀ, ਮੈਨੂੰ ਤਾਂ ਚਾਅ ਹੋਣਾ ਹੀ ਹੋਣਾ ਹੈ ਨਾ, ਵੀ ਕਹਿੰਦੇ ਹੁੰਦੇ ਨੇ ਪੇਕਿਆਂ ਦਾ ਵਰਗਾ ਸਵਰਗ ਥੋੜ੍ਹਾ ਆ ਕਿਤੇ ਕੋਈ। ਇਹ ਹੈਗਾ ਸੀ ਬਾਜ਼ਾਰ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਗਏ ਹੋਏ ਨੇ ਖੰਨੇ, ਜਾਂਦੇ ਰਹਿੰਦੇ ਨੇ, ਉਹਨਾਂ ਨੂੰ ਪਤਾ ਏ। ਇਹ ਹੈਗਾ ਮੇਨ ਬਾਜ਼ਾਰ। ਮੇਨ ਬਾਜ਼ਾਰ ਤੋਂ ਅਸੀਂ ਇੱਥੇ ਇੱਕ ਦੋ ਕੁ ਦੁਕਾਨਾਂ 'ਤੇ ਗਏ ਸੀ, ਉੱਥੇ ਸਾਡਾ ਕੰਮ ਹੋਇਆ ਨਹੀਂ ਸੀ। ਫਿਰ ਅਸੀਂ ਇੱਧਰਲੀ ਸਾਈਡ ਹੋਰ ਸੀ ਇੱਕ ਦੋ ਦੁਕਾਨ, ਉੱਥੇ ਜਾਣਾ ਸੀ। ਇਹ ਹੈਗੀ ਆ ਗੁਰੂ ਅਮਰਦਾਸ ਮਾਰਕੀਟ ਦੀ ਪਾਰਕਿੰਗ। ਇੱਥੇ ਸਾਨੂੰ ਇਹ ਸੀ, ਅਸੀਂ ਕਿਹਾ ਵੀ ਚੱਲ ਉੱਧਰ ਜਿਹੜੀ ਸ਼ੋਪ ਆ ਉਹਦੇ 'ਤੇ ਜਾ ਆਉਂਦੇ ਹਾਂ, ਵੀ ਉੱਥੇ ਦੇਖਦੇ ਹਾਂ ਜਾ ਕੇ। ਅਸੀਂ ਜੀ ਪੇਕੇ ਜਾ ਕੇ ਇੰਨੀ ਮੌਜ ਮਸਤੀ ਨਾ, ਫਿਰ ਕਿੱਥੇ ਵੀਡੀਓ ਦਾ ਇੰਨੇ ਕਾਸੇ ਦਾ ਟਾਈਮ ਲੱਗਦਾ ਹੈ ਨਾ।
ਕਹਿੰਦੇ ਹੁੰਦੇ ਨੇ ਉੱਥੇ ਜਾ ਕੇ ਬਿਜ਼ੀ ਉਹ ਇੰਨੇ ਹੋ ਜਾਂਦੇ ਆ ਨਾ, ਫ੍ਰੀ ਹੋਣ ਦੇ ਬਾਵਜੂਦ ਵੀ ਬਿਜ਼ੀ ਰਹਿੰਦੇ ਹਾਂ। ਅਸੀਂ ਇੱਥੇ ਪਹੁੰਚੇ ਸੀ ਭਾਂਡਿਆਂ ਦੀ ਦੁਕਾਨ 'ਤੇ। ਦੇਖੋ ਜੀ, ਅਸੀਂ ਖਰੀਦੇ ਸੋਨੇ ਦੇ ਭਾਂਡੇ। ਸੋਨੇ ਦੇ ਨਹੀਂ ਜੀ, ਨਹੀਂ ਮਜ਼ਾਕ ਕਰਦੀ ਹਾਂ, ਪਿੱਤਲ ਦੇ ਭਾਂਡੇ ਲਏ ਸੀ। ਪਰ ਇਹ ਆ ਵੀ ਤੁਸੀਂ ਇਹ ਦੇਖੋ ਨਾ ਵੀ ਪਿੱਤਲ ਦੇ ਭਾਂਡੇ ਲੱਗਦੇ ਹੀ ਐਵੇਂ ਹੁੰਦੇ ਨੇ ਨਾ ਵੀ ਜਿਵੇਂ ਗੋਲਡ ਦੇ ਹੁੰਦੇ ਨੇ। ਤਾਂ ਹੱਸਦੀ ਸੀ ਤੁਹਾਨੂੰ ਵੀ ਗੋਲਡ ਦੇ ਭਾਂਡੇ ਨੇ। ਹੋਰ ਇਹਨਾਂ ਜੀ ਕਿਤੇ ਗੋਲਡ ਦੇ ਸੁਣ ਕੇ ਕਹਿਣ ਵੀ ਚੋਰ ਵੀ ਸੱਚੀ ਤਾਂ ਗੋਲਡ ਦੇ ਭਾਂਡੇ ਖਰੀਦ। ਚਲੋ ਜੀ, ਕਦੇ ਦੇਖਾਂਗੇ ਖਰੀਦ ਕੇ ਸੋਨੇ ਦੇ ਭਾਂਡੇ ਵੀ, ਹੈ ਨਾ, ਜੇਬ ਮੁਤਾਬਕ ਨੇ ਜੀ। ਪਰ ਇੱਥੇ ਹੀ ਕਰਦੇ ਹਾਂ ਜੀ blog the and. Okay, bye, take care, love you all.